ਅੰਗਰੇਜ਼ੀ ਵਿੱਚ ਜਦੋਂ ਪੰਜਾਬ ਲਿਖਦੇ ਹਾਂ ਤਾਂ ਅੰਗਰੇਜ਼ੀ ਦਾ ਸ਼ਬਦ ਓ ਕਿੱਥੇ ਆਉਂਦਾ ਅਤੇ ਜ਼ੀਰੋ ਕਿੱਥੇ? ਹੁਣ ਤੁਸੀਂ ਕਹੋਗੇ ਕਿ ਕੋਈ ਪਾਗਲ ਹੀ ਅਜਿਹੀ ਗੱਲ ਕਰੂ, ਕਿਉਂਕਿ ਅੰਗਰੇਜ਼ੀ ਵਿੱਚ ਪੰਜਾਬ ਲਿਖਣ ਸਮੇਂ ਓ ਕਿੱਥੋਂ ਆ ਗਿਆ ਅਤੇ ਜ਼ੀਰੋ ਕਿੱਥੋਂ ਆ ਵੜੀ। ਪੰਜਾਬ ਨੂੰ ਅੰਗਰੇਜ਼ੀ ਅਸੀਂ ਪੀ ਤੋਂ ਬਾਅਦ ਯੂ ਨਾਲ ਲਿਖਦੇ ਹਾਂ। ਇਸ ਨੂੰ ਚਾਹੇ ਦਿਲਜੀਤ ਦੋਸਾਂਝ ਵਾਂਗ ਅੰਗਰੇਜ਼ੀ ਦੇ ਏ ਸ਼ਬਦ ਨਾਲ ਵੀ ਲਿਖ ਲਈਏ ਤਾਂ ਵੀ ਉਹ ਬਿਲਕੁਲ ਨਹੀਂ ਆਉਂਦਾ। ਫੇਰ ਪੰਜਾਬ ਦੇ ਆਹ ਕੁਝ ਸਿਆਸਤਦਾਨ ਪੰਜਾਬੀਆਂ ਦੀ ਕੀ ਅਕਲ ਪਰਖ ਰਹੇ ਨੇ? ਜਾਂ ਤਾਂ ਇਹ ਖੁਦ ਬੇਵਕੂਫ ਬਣ ਰਹੇ ਨੇ ਜਾਂ ਇਹ ਪੰਜਾਬੀਆਂ ਨੂੰ ਹੀ ਬੇਵਕੂਫ ਸਮਝੀ ਬੈਠੇ ਨੇ। ਗੱਲ ਕੋਈ ਹੋਵੇ, ਮੁੱਦਾ ਕੋਈ ਵੀ ਹੋਵੇ, ਇਹ ਓ ਅਤੇ ਜ਼ੀਰੋ ਵਾਂਗ ਸਾਨੂੰ ਗੋਲ-ਗੋਲ ਘੁਮਾਈ ਜਾਂਦੇ ਨੇ। ਇਹ ਲੋਕ ਜਾਂ ਤਾਂ ਅਕਲੋਂ ਊਣੇ ਨੇ ਜਾਂ ਪੰਜਾਬੀਆਂ ਦੀ ਅਕਲ ਹੀ ਜ਼ੀਰੋ ਸਮਝੀ ਬੈਠੇ ਨੇ। ਇਹ ਭੁੱਲ ਗਏ ਕਿ ਪੰਜਾਬ ਦੇ ਲੋਕ ਭੋਲੇ ਤਾਂ ਹੋ ਸਕਦੇ ਨੇ, ਕਮਲੇ ਨਹੀਂ। ਬਹੁਤ ਚਿਰ ਤੁਸੀਂ ਇਉਂ ਗੋਲ-ਗੋਲ ਘੁਮਾ ਕੇ ਸਿਆਸੀ ਰੋਟੀਆਂ ਸੇਕ ਲਈਆਂ, ਪਰ ਹੁਣ ਨਹੀਂ ਸਰਨਾ। ਪੰਜਾਬੀਆਂ ਵਿੱਚ ਇਸ ਨੂੰ ਧੂੜ ਵਿੱਚ ਟੱਟੂ ਭਜਾਉਣਾ ਕਹਿੰਦੇ ਨੇ, ਜੋ ਤੁਸੀਂ ਬਹੁਤ ਭਜਾ ਲਿਆ। ਹੁਣ ਕੰਮ ਕਰਨਾ ਪੈਣਾ ਅਤੇ ਉਹ ਵੀ ਪੰਜਾਬ ਅਤੇ ਪੰਜਾਬੀਆਂ ਦੇ ਹੱਕ ਵਿੱਚ ਸਹੀ ਤਰੀਕੇ ਨਾਲ ਬੰਦੇ ਬਣ ਕੇ। ਗੱਲ ਚਾਹੇ ਕਿਸਾਨੀ, ਕਿਸਾਨ ਮੁੱਦਿਆਂ ਤੇ dallewal ਦੀ ਹੋਵੇ, ਗੱਲ ਭਾਵੇਂ ਚੰਡੀਗੜ੍ਹ ਉੱਤੇ ਪੰਜਾਬ ਦੇ ਹੱਕ ਦੀ ਹੋਵੇ, ਗੱਲ ਬੇਸ਼ੱਕ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਸਮੇਤ ਰੁਜ਼ਗਾਰ ਸਮੇਤ ਉੱਥੇ ਹੋਏ ਹੋਰ ਬਦਲਾਅ ਦੀ, ਇਹ ਬਹੁਤੇ ਸਿਆਣੇ ਸਾਨੂੰ ਕਮਲੇ ਹੀ ਸਮਝਦੇ ਨੇ, ਤਾਈਓ ਤਾਂ ਸਰਕਲ ਵਿੱਚ ਗੋਲ-ਗੋਲ ਘੁਮਾਉਣ ਨੂੰ ਫਿਰਦੇ ਨੇ। ਚੰਡੀਗੜ੍ਹ ਵਿੱਚ ਸਲਾਹਕਾਰ ਦੀ ਥਾਂ ਉੱਤੇ ਕੇਂਦਰ ਸਰਕਾਰ ਨੇ ਹੁਣ ਮੁੱਖ ਸਕੱਤਰ ਲਾਇਆ। ਸਭ ਨੂੰ ਪਤਾ ਹੈ ਇਹ ਪੰਜਾਬ ਦੇ ਹੱਕ ਉੱਤੇ ਡਾਕਾ ਹੈ। ਹਾਕਮ ਧਿਰ aam aadmi party ਇਸ ਮੁੱਦੇ ਉੱਤੇ ਸੂਬਾ ਪ੍ਰਧਾਨ aman arora ਦੀ ਅਗਵਾਈ ਹੇਠ ਪੰਜਾਬ ਦੇ ਰਾਜਪਾਲ ਨੂੰ ਮਿਲ ਰਹੀ ਹੈ। ਇਸ ਸਮੇਂ ਕੇਂਦਰ ਤੋਂ ਮੰਗ ਮੁੱਖ ਸਕੱਤਰ ਲਾਉਣ ਦਾ ਫੈਸਲਾ ਰੱਦ ਕਰਕੇ ਸਲਾਹਕਾਰ ਹੀ ਰੱਖਣ ਦੀ ਹੋ ਰਹੀ ਹੈ। ਉਹ ਭਲਿਓ ਮਾਨਸੋ, ਤੁਸੀਂ ਪੂਰਾ ਚੰਡੀਗੜ੍ਹ ਹੀ ਕਿਉਂ ਨਹੀਂ ਮੰਗਦੇ? ਨਾਲੇ ਇਸ ਮੁੱਦੇ ਉੱਤੇ ਰਾਜਪਾਲ ਰਾਹੀਂ ਕੇਂਦਰ ਨੂੰ ਕਿਉਂ ਮੰਗ ਪੱਤਰ ਭੇਜੀ ਜਾਂਦੇ ਹੋ? ਸਿੱਧਾ ਕੇਂਦਰ ਸਰਕਾਰ ਦੇ ਮੰਤਰੀਆਂ, ਪ੍ਰਧਾਨ ਮੰਤਰੀ ਨੂੰ ਕਿਉਂ ਨਹੀਂ ਮਿਲਦੇ? ਆਪਣਾ ਮੁੱਖ ਮੰਤਰੀ ਨਾਲ ਲਵੋ ਅਤੇ ਜਾਵੋ delhi. ਕੇਂਦਰ ਸਰਕਾਰ ਜੇ ਤੁਹਾਡੀ ਗੱਲ ਫੇਰ ਵੀ ਨਹੀਂ ਸੁਣਦੀ, ਜੋ ਕਿ ਉਸਨੇ ਨਹੀਂ ਸੁਣਨੀ, ਤਾਂ ਵਿੱਢੋ ਸੰਘਰਸ਼, ਲਾਓ ਕੇਂਦਰ ਖਿਲਾਫ ਮੋਰਚਾ। ਤੁਸੀਂ ਤਾਂ ਆਪੇ ਪੰਜਾਬ ਦੇ ਹੱਕ ਨੂੰ ਕਮਜ਼ੋਰ ਕਰੀ ਜਾ ਰਹੇ ਹੋ। ਉਧਰ ਜਗਜੀਤ ਸਿੰਘ dallewal ਦੀ ਸਾਹਾਂ ਦੀ ਡੋਰ ਮਰਨ ਵਰਤ ਕਰਕੇ ਕਮਜ਼ੋਰ ਹੋ ਰਹੀ ਹੈ ਅਤੇ ਆਹ ਪੰਜਾਬ ਭਾਜਪਾ ਦੇ ਆਗੂ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਖੇਤੀਬਾੜੀ ਮੰਤਰੀ ਨੂੰ ਮਿਲਣ ਦੀ ਥਾਂ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਅਰਜ਼ੋਈਆਂ ਕਰ ਰਹੇ ਨੇ। ਕਿਸਾਨਾਂ ਦੀਆਂ ਮੰਗਾਂ ਮਨਵਾਉਣ ਲਈ ਦਬਾਅ ਪਾਉਣਾ ਤਾਂ ਆਪਣੀ ਕੇਂਦਰ ਸਰਕਾਰ ਅਤੇ ਪ੍ਰਧਾਨ ਮੰਤਰੀ ਉੱਤੇ ਪਾਓ, ਪਰ ਇਹ delhi ਜਾਣ ਦੀ ਥਾਂ ਕਿੱਥੇ ਜਾ ਰਹੇ ਨੇ? ਸ਼੍ਰੀ ਅਕਾਲ ਤਖਤ ਸਾਹਿਬ ਉੱਤੇ। ਕਾਹਦੇ ਲਈ? ਬਈ ਜਗਜੀਤ ਸਿੰਘ dallewal ਦਾ ਮਰਨ ਵਰਤ ਖਤਮ ਕਰਵਾਇਆ ਜਾਏ। ਹੁਣ ਕੋਈ ਪੁੱਛਣ ਵਾਲਾ ਹੋਵੇ ਕਿ ਤੁਸੀਂ ਆਪਣੀ ਸਰਕਾਰ ਤੋਂ ਕਿਸਾਨਾਂ ਦੀਆਂ ਵਾਜਬ ਮੰਗਾਂ ਜਿਹੜੀਆਂ ਪਹਿਲਾਂ ਹੀ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਹੀ ਲਾਗੂ ਕਰਵਾਓ ਤਾਂ ਮਸਲਾ ਹੀ ਖਤਮ ਹੋ ਜਾਣਾ। ਵੈਸੇ ਭਾਜਪਾ ਵਾਲੇ ਆਪਣੇ ਵੱਲੋਂ ਚਲਾਕੀ ਵਰਤ ਰਹੇ ਨੇ। ਉਹ ਤਾਂ ਇੱਕ ਪਾਸੇ ਪੰਜਾਬ ਦੀ aam aadmi party ਅਤੇ ਮੁੱਖ ਮੰਤਰੀ bhagwant mann ਉੱਤੇ ਕਾਰਟੂਨ ਹਮਲਾ ਬੋਲ ਰਹੇ ਨੇ, ਦੂਜੇ ਪਾਸੇ ਕੈਨੇਡਾ ਦੀ ਇਮੀਗ੍ਰੇਸ਼ਨ ਸਮੇਤ ਹੋਰ ਫੈਸਲਿਆਂ ਦੇ ਮਾਮਲੇ ਵਿੱਚ ਆਪਣੀ ਹੀ ਪਾਰਟੀ ਦੇ ਵਿਦੇਸ਼ ਮੰਤਰੀ ਨੂੰ ਮੱਤਾਂ ਦੇ ਰਹੇ ਨੇ। ਕੀ ਵਿਦੇਸ਼ ਮੰਤਰੀ ਦੇ ਅਹੁਦੇ ਉੱਤੇ ਬੈਠੇ ਪੜ੍ਹੇ ਲਿਖੇ ਐਸ ਜੈ ਸ਼ੰਕਰ ਨੂੰ ਐਨੀ ਵੀ ਸੂਝ-ਬੂਝ ਨਹੀਂ ਜੋ ਵਿਵਾਦਤ ਬਿਆਨ ਦੇਣ ਵਾਲੇ ਹਰਜੀਤ ਸਿੰਘ ਗਰੇਵਾਲ ਆਹ ਚਿੱਠੀ ਰਾਹੀਂ ਉਹਨਾਂ ਤੋਂ ਮੰਗ ਕਰਨ ਦੇ ਬਹਾਨੇ ਨਿਸ਼ਾਨਾ ਕਿਧਰੇ ਹੋਰ ਲਾਉਣ ਨੂੰ ਫਿਰਦੇ ਨੇ? ਉਵੇਂ ਇੱਕ ਗੱਲ ਚੰਗੀ ਹੋਈ ਹੈ ਜੋ ਸੰਯੁਕਤ kisan morcha ਦੇ ਦੂਜੇ ਧੜੇ ਦੇ ਆਗੂ skm ਗੈਰ ਸਿਆਸੀ ਵਾਲੇ ਕਿਸਾਨ ਆਗੂਆਂ ਨੂੰ ਜਾ ਕੇ ਮਿਲੇ ਨੇ। ਇਹਨਾਂ ਜਗਜੀਤ ਸਿੰਘ dallewal ਦੀ ਵੀ ਸਾਰ ਲਈ ਹੈ। ਇਸ ਮੌਕੇ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਮਨਜੀਤ ਸਿੰਘ ਧਨੇਰ, ਡਾਕਟਰ ਦਰਸ਼ਨਪਾਲ ਸਮੇਤ ਹੋਰ ਕਿਸਾਨ ਆਗੂ ਹਾਜ਼ਰ ਸਨ। ਗੱਲ ਅਤੇ ਵੀਡੀਓ ਜ਼ਿਆਦਾ ਲੰਬੀ ਨਹੀਂ ਖਿੱਚਣੀ, ਇਸ ਲਈ ਗੱਲ ਸਿੱਧੀ aam aadmi party ਦੇ ਉਸ ਵਫਦ ਤੋਂ ਕਰਦੇ ਹਾਂ ਜਿਹੜਾ ਪੰਜਾਬ ਦੇ governer ਨੂੰ ਜਾ ਕੇ ਮਿਲਿਆ। ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦ ਕੇ ਕਿਸਾਨਾਂ ਅਤੇ ਪੰਜਾਬ ਦੇ ਹੱਕ ਵਿੱਚ ਕੁਝ ਕਰਨ ਦੀ ਥਾਂ ਆਹ ਹਲਕਾ ਰਾਹ ਕਿਉਂ ਅਖਤਿਆਰ ਕੀਤਾ ਜਾ ਰਿਹਾ ਹੈ? ਕਿਉਂ ਨਹੀਂ ਸੜਕਾਂ ਉੱਤੇ ਨਿਕਲ ਕੇ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ ਅਤੇ ਨਾਲ ਨਾਲ ਕਾਨੂੰਨੀ ਕਦਮ ਕਿਉਂ ਨਹੀਂ ਚੁੱਕੇ ਜਾ ਰਹੇ? aam aadmi party punjab ਦੇ ਨਵੇਂ ਬਣੇ ਪ੍ਰਧਾਨ aman arora ਕੀ ਇਸੇ ਯਤਨ ਨਾਲ ਚੰਡੀਗੜ੍ਹ ਪੰਜਾਬ ਨੂੰ ਦਵਾ ਦੇਣਗੇ? ਲੱਗਦਾ ਤਾਂ ਇਉਂ ਹੈ ਜਿਵੇਂ ਉਹ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਹੋਣ ਨੂੰ ਫਿਰਦੇ ਨੇ, ਜਾਂ ਫਿਰ ਸਿਆਸੀ ਖੇਡ ਹੋਰ ਖੇਡੀ ਜਾ ਰਹੀ ਹੈ ਅਤੇ ਇਸ ਨਾਲ aman arora ਦੇ ਮੁੱਖ ਮੰਤਰੀ bhagwant mann ਨਾਲ ਮਤਭੇਦ ਅਤੇ ਮਨਭੇਦ ਦੋਵੇਂ ਲੁਕਵੇਂ ਏਜੰਡੇ ਨੇ। delhi ਵਿਧਾਨ ਸਭਾ ਚੋਣਾਂ ਵਿੱਚ aam aadmi party ਭਾਵੇਂ ਜਿੱਤੇ ਅਤੇ ਭਾਵੇਂ ਹਾਰੇ, ਇਸ ਦਾ ਸਿੱਧਾ ਅਸਰ ਪੰਜਾਬ ਉੱਤੇ ਪੈਣ ਜਾ ਰਿਹਾ ਹੈ। ਜੇਕਰ ਇਹ ਪਾਰਟੀ delhi ਵਿੱਚ ਹਾਰੀ ਤਾਂ bhagwant mann ਹਾਵੀ ਹੋ ਕੇ ਉੱਭਰਨਗੇ ਅਤੇ ਜਿੱਤਣ ਦੀ ਸੂਰਤ ਵਿੱਚ aman arora ਨੂੰ ਹੋਰ ਤਕੜੇ ਕੀਤੇ ਜਾਣ ਦੇ ਆਸਾਰ ਨੇ।
ਅੱਜ ਅਸੀਂ ਪੰਜਾਬ ਦੇ ਮਾਣਯੋਗ governer ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੂੰ ਪੰਜਾਬ ਸਰਕਾਰ ਵੱਲੋਂ ਔਰ aam aadmi party ਵੱਲੋਂ ਅਸੀਂ ਮਿਲਿਆ ਔਰ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਜਿਸ ਦੇ ਵਿੱਚ ਅਸੀਂ ਬੇਨਤੀ ਕੀਤੀ ਹੈ governer ਸਾਹਿਬ ਦੇ ਜ਼ਰੀਏ ਕੇਂਦਰ ਸਰਕਾਰ ਨੂੰ ਕਿ ਜੋ ਪਰਸੋਂ ਕੇਂਦਰ ਸਰਕਾਰ ਨੇ ਆਪ ਮੁਹਾਰੇ ਚੰਡੀਗੜ੍ਹ ਦੇ ਐਡਵਾਈਜ਼ਰ ਟੂ ਐਡਮਿਨਿਸਟ੍ਰੇਟਰ, ਯਾਨੀ ਕਿ governer ਸਾਹਿਬ ਦੇ ਐਡਵਾਈਜ਼ਰ ਦੀ ਪੋਸਟ ਨੂੰ ਬਦਲ ਕੇ, ਐਡਵਾਈਜ਼ਰ ਦੀ ਪੋਸਟ ਖਤਮ ਕਰਕੇ ਚੀਫ ਸੈਕਟਰੀ ਦੀ ਪੋਸਟ ਬਣਾਉਣ ਜਾ ਰਹੇ ਨੇ, ਉਹਦਾ ਪੰਜਾਬ, ਪੰਜਾਬ ਦੇ ਤਿੰਨ ਕਰੋੜ punjabi, aam aadmi party ਔਰ ਪੰਜਾਬ ਸਰਕਾਰ ਸਖਤ ਸ਼ਬਦਾਂ ਦੇ ਵਿੱਚ ਉਹ ਇਹਦਾ ਵਿਰੋਧ ਕਰਦੀ ਹੈ। ਔਰ ਸਮਝ ਨਹੀਂ ਆ ਰਿਹਾ ਪੰਜਾਬ ਨੂੰ, ਪੰਜਾਬੀਆਂ ਨੂੰ ਕਿ ਇਹੋ ਜਿਹਾ ਮਤਰੇਈ ਮਾਂ ਵਾਲਾ ਸਲੂਕ ਕੇਂਦਰ ਦੀ ਭਾਜਪਾ modi ਸਰਕਾਰ ਕਿਉਂ ਕਰ ਰਹੀ ਹੈ। ਅੱਜ ਸਾਡਾ ਸਭ ਤੋਂ ਪਹਿਲਾ ਫਰਜ਼ ਬਣਦਾ ਸੀਗਾ ਪਾਰਟੀ ਦੇ ਤੌਰ ਦੇ ਉੱਪਰ ਕਿ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ governer ਸਾਹਿਬ ਤੱਕ ਪਹੁੰਚਾਈ ਜਾਵੇ। ਇਹ ਤੋਂ ਬਾਅਦ ਚਾਹੇ ਕੋਈ ਪ੍ਰੋਟੈਸਟ ਕਰਨ ਦੀ ਲੋੜ ਪੈਂਦੀ ਹੈ, ਚਾਹੇ ਲੀਗਲ ਲੜਾਈ ਲੜਨ ਦੀ ਲੋੜ ਪੈਂਦੀ ਹੈ, ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਅਸੀਂ delhi ਦੇ ਵਿੱਚ ਵੀ delhi ਪ੍ਰਧਾਨ ਮੰਤਰੀ ਦੀਆਂ ਬਰੂਹਾਂ ਤੱਕ ਵੀ ਇਹ ਲੜਾਈ ਲੈ ਕੇ ਜਾਵਾਂਗੇ, ਕਿਉਂਕਿ ਇਸ ਤਰੀਕੇ ਦੇ ਨਾਲ ਕੋਝੀਆਂ ਚਾਲਾਂ ਚੱਲ ਕੇ ਤੁਸੀਂ ਪੰਜਾਬ ਤੋਂ ਚੰਡੀਗੜ੍ਹ ਦਾ ਦਾ ਹੱਕ ਹੈ ਜਿਹੜਾ, ਚੰਡੀਗੜ੍ਹ ਦੇ ਉੱਪਰ ਪੰਜਾਬ ਦਾ ਹੱਕ ਹੈ ਜਿਹੜਾ, ਉਹਨੂੰ ਤੁਸੀਂ ਖਤਮ ਨਹੀਂ ਕਰ ਸਕਦੇ। ਸੋ ਇਹ ਲੜਾਈ delhi ਤੱਕ ਵੀ ਜਾਊਗੀ।
ਭਾਜਪਾ ਦੇ ਕਿਸਾਨ ਆਗੂ ਸੁਖਵਿੰਦਰਪਾਲ ਸਿੰਘ ਗਰੇਵਾਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਕੀਤੀ ਪਹੁੰਚ ਅਤੇ ਇਸ ਦੇ ਜਵਾਬ ਵਿੱਚ ਜਗਜੀਤ ਸਿੰਘ dallewal ਵੱਲੋਂ ਪਤੇ ਦੀ ਅਤੇ ਸਿਰੇ ਦੀ ਗੱਲ ਕਹਿ ਕੇ ਠੋਕੀ ਮੰਜੀ ਬਾਰੇ ਜਾਣਨ ਤੋਂ ਪਹਿਲਾਂ ਭਾਜਪਾ ਦਾ ਉਹ ਕਾਰਟੂਨ ਦੇਖ ਲਓ ਅਤੇ ਫਿਰ ਭਾਜਪਾ ਨੂੰ dallewal ਵੱਲੋਂ ਦਿੱਤਾ ਠੋਕਵਾਂ ਜਵਾਬ ਦੇਖਿਓ।
जब हमें यहाँ पे ये सूचना मिली कि punjab भाजपा की जो इकाई है उसने अकाल तख्त पे अपील की है कि dallewal का अनशन तुड़वाया जाए, उसको जथेदारों के माध्यम से पांच प्यारों से हुक्म दिया जाए कि वो अनशन छोड़ें। मुझे मैं सत्कार करता हूँ हमारे अकाल तख्त साहिब का, सभी तख्तों का और पांच प्यारों का, लेकिन सवाल ये है कि भाजपा इकाई के जो हमारे भाई हैं, punjab के लोग हैं, punjab के वसनीक हैं, और ये जो हम लड़ाई लड़ रहे हैं, ये जो हम मांग उठा रहे हैं एम एस पी गारंटी कानून की, ये पूरे punjab के लिए है। तो भाई आप को जाना तो चाहिए modi जी के पास, आपको जाना चाहिए उपराष्ट्रपति जी के पास, जिन्होंने बड़ा स्पष्ट किसानों के बारे में वो बोले हैं। एग्रीकल्चर मिनिस्टर के पास जाना चाहिए, अमित शाह जी के पास जाना चाहिए, लेकिन उधर जाने की बजाय आप जा रहे हैं हमारे अकाल तख्त साहिब के जथेदार की तरफ। इसका मतलब क्या निकलता है?
क्या आप आपके अंदर क्या है?
ਭਾਰਤੀ ਜਨਤਾ ਪਾਰਟੀ ਦੇ ਪੰਜਾਬ ਨਾਲ ਸੰਬੰਧਿਤ ਆਗੂ ਹਰਜੀਤ ਸਿੰਘ ਗਰੇਵਾਲ ਆਹ ਇੱਕ ਚਿੱਠੀ ਦੇਸ਼ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਲਿਖ ਰਹੇ ਨੇ। ਉਹ ਕਹਿੰਦੇ ਨੇ ਕਿ ਕੈਨੇਡਾ ਸਰਕਾਰ ਦੀ ਨਵੀਂ ਨੀਤੀ ਕਰਕੇ ਪੰਜ ਲੱਖ ਪੰਜਾਬੀ ਨੌਜਵਾਨਾਂ ਦਾ ਭਵਿੱਖ ਦਾਅ ਉੱਤੇ ਲੱਗਾ ਹੋਇਆ ਹੈ। ਉਹ ਵਿਦੇਸ਼ ਮੰਤਰੀ ਨੂੰ ਅਪੀਲ ਕਰ ਰਹੇ ਨੇ ਕਿ ਉਹ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਅਤੇ ਇਸ ਦਾ ਪੱਕਾ ਹੱਲ ਕੱਢਣ ਤਾਂ ਜੋ ਪੰਜਾਬੀ ਗੱਭਰੂਆਂ ਨੂੰ ਰਾਹਤ ਮਿਲੇ। ਹੈ ਨਾ ਗੋਲਮੋਲ ਘੁਮਾਉਣ ਵਾਲੀ ਗੱਲ ਬਈ ਇੰਡੀਆ ਦਾ ਵਿਦੇਸ਼ ਮੰਤਰੀ ਇਸ ਦਾ ਕੀ ਹੱਲ ਕੱਢੂ? ਅਸਲ ਵਿੱਚ ਤਾਂ ਗਰੇਵਾਲ ਸਾਹਿਬ ਅਸਿੱਧੇ ਰੂਪ ਵਿੱਚ ਨਿਸ਼ਾਨਾ ਅਸਤੀਫਾ ਦੇ ਚੁੱਕੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉੱਤੇ ਸੇਧ ਰਹੇ ਨੇ। ਸੰਯੁਕਤ kisan morcha ਦੇ ਦੋਵੇਂ ਧੜਿਆਂ ਦੇ ਆਗੂਆਂ ਦੀ ਪ੍ਰੈਸ ਕਾਨਫਰੰਸ ਨੂੰ ਅਖੀਰ ਵਿੱਚ ਦੇਖਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਝਲਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਅਸਤੀਫਾ ਮਨਜ਼ੂਰ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਬਿਆਨ ਦੀ ਦੇਖ ਲਓ। ਉਸ ਤੋਂ ਬਾਅਦ skm ਦੇ ਦੋਵੇਂ ਧੜਿਆਂ ਦੇ ਆਗੂਆਂ ਦੀ ਸਾਂਝੀ ਪ੍ਰੈਸ ਕਾਨਫਰੰਸ ਦੇ ਮੁੱਖ ਅੰਸ਼ ਦਿਖਾਵਾਂਗੇ।
ਪੰਜ ਸਾਲ ਪਹਿਲੇ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਸੈਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਅਕਾਲੀ ਦਲ ਦੀ ਪ੍ਰਧਾਨਗੀ ਦੀ, ਅਕਾਲੀ ਦਲ ਦੀ ਸੇਵਾ ਸੰਭਾਲਣ ਦੀ। ਪਿਛਲੇ ਪੰਜ ਸਾਲ ਮੈਂ ਦਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਾ ਕੀਤਾ, ਤੇ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ। ਲੀਡਰਸ਼ਿਪ ਦਾ ਧੰਨਵਾਦ ਕਰਦਾ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਤੇ ਕਿਉਂਕਿ ਹੁਣ ਪੰਜ ਸਾਲ ਪੂਰੇ ਹੋ ਗਏ ਆ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜੋ ਪ੍ਰਵਾਨ ਕੀਤਾ ਗਿਆ, ਉਸ ਚੀਜ਼ ਦਾ ਸਵਾਗਤ ਹੈ। ਬਾਕੀ ਜਿਹੜੇ ਸੱਤ ਮੈਂਬਰੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ ਹੈ, ਸੱਤ ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ, ਸੱਤ ਮੈਂਬਰੀ ਕਮੇਟੀ ਸਟੈਂਡ ਹੈ ਔਰ ਕੰਮ ਕਰਨ ਦਾ ਜਿਹੜਾ ਉਹ ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਜਸ਼ੀਲ ਰਵੇ ਕੰਮ ਕਰਨ ਵਾਸਤੇ ਸੱਤ ਮੈਂਬਰੀ ਕਮੇਟੀ ਸਟੈਂਡ ਹੈ। ਦੇਖੋ, ਸਾਡੇ ਕੋਲ ਇਹ ਠੀਕ ਹੈ ਕਿ ਕੁਝ ਵਕੀਲਾਂ ਦੀ ਜੱਜਮੈਂਟ ਜਿਹੜੀ ਸੀ ਉਹ ਸਾਨੂੰ ਦਿੱਤੀ ਗਈ ਹੈ ਔਰ election ਕਮਿਸ਼ਨ ਦੀ ਦੀ ਸਾਈਟ ਤੋਂ ਜਿਹੜਾ ਪ੍ਰੋਫਾਰਮਾ ਹੁੰਦਾ ਪਾਰਟੀ ਦੀ ਜਦੋਂ ਆਪਾਂ ਕਰਾਉਂਦੇ ਆ ਰਜਿਸਟ੍ਰੇਸ਼ਨ, ਉਹ ਸਾਨੂੰ ਜ਼ਰੂਰ ਦਿੱਤਾ ਗਿਆ ਖਾਲੀ ਪ੍ਰੋਫਾਰਮਾ, ਕੋਈ ਸਾਈਨਡ ਸਾਨੂੰ ਸਾਡੇ ਕੋਲ ਅਜੇ ਤੱਕ ਇਸ ਚੀਜ਼ ਬਾਰੇ ਕੁਛ ਨਹੀਂ। ਪਾਰਟੀ ਦੀ ਸਟੇਟਮੈਂਟ ਆਈ ਹੈ ਵਰਕਿੰਗ ਕਮੇਟੀ ਤੋਂ ਬਾਅਦ, ਜੋ ਡਾਕਟਰ ਚੀਮਾ ਨੇ ਸਟੇਟਮੈਂਟ ਦਿੱਤੀ ਹੈ ਪ੍ਰੈਸ ਨੂੰ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਅਸਤੀਫੇ ਪਹਿਲਾਂ ਹੀ ਪ੍ਰਵਾਨ ਨਹੀਂ ਸੀ ਕੀਤੇ ਗਏ ਔਰ ਪਾਰਟੀ ਦਾ ਜਿਹੜਾ ਕਾਰਵਾਈ ਰਜਿਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਏ ਸੀ ਕਿ ਇਹ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ। ਉਹਦੇ ਮੁਤਾਬਕ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸੀ ਉਹ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ, ਅਸੀਂ ਉਹਦਾ ਸਵਾਗਤ।
ਅੱਜ ਸਾਰੇ ਦੇਸ਼ ਨੂੰ, ਖਾਸ ਤੌਰ ਤੇ ਪੰਜਾਬ ਨੂੰ, ਸਰ ਜਗਜੀਤ ਸਿੰਘ dallewal ਦੀ ਸਿਹਤ ਦੀ ਬਹੁਤ ਹੀ ਚਿੰਤਾ ਹੈ।
ਏਡਾ ਵੱਡਾ ਕਦਮ ਉਹਨਾਂ ਨੇ ਚੁੱਕਿਆ ਹੈ, ਹਰ ਪੰਜਾਬੀ ਉਹਨਾਂ ਦੇ ਇੱਕ ਇੱਕ ਸਾਹ ਨਾਲ ਜੁੜਿਆ ਹੋਇਆ ਹੈ। ਅਸੀਂ ਕੱਲ ਮੋਗਾ ਰੈਲੀ ਵਿੱਚ ਲੱਖਾਂ ਦੇ ਇਕੱਠ ਵਿੱਚ ਜਿਹੜਾ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਉਹਦੇ ਮੁਤਾਬਕ ਆਪਣੇ ਇਹਨਾਂ ਭਰਾਵਾਂ ਨੂੰ ਕਹਿਣ ਆਏ ਆ ਕਿ ਵਖਰੇਵੇਂ, ਰੋਸੇ ਉਹ ਸਭ ਇੱਕ ਪਾਸੇ, ਅੱਜ ਸਥਿਤੀ ਉਹਨਾਂ ਨੂੰ ਗੱਲ ਉਹਨਾਂ ਦੀ ਗੱਲ ਕਰਨ ਦੀ ਨਹੀਂ। ਅਸੀਂ ਇਹਨਾਂ ਨੂੰ ਚਿੱਠੀ ਦੇਣ ਆਏ ਆ ਇੱਕ ਵੀ ਆਓ ਆਪਾਂ ਬੈਠ ਕੇ ਸਾਰਾ ਕੁਝ ਤੈਅ ਕਰ ਲਈਏ ਔਰ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੜੀਏ ਔਰ ਇਹਦੇ 'ਚ ਜਿੱਤ ਪ੍ਰਾਪਤ ਕਰੀਏ ਤੇ ਵਾਹਿਗੁਰੂ ਮਿਹਰ ਕਰੂ। ਅਸੀਂ ਸਾਰੀਆਂ ਜਿਹੜੀਆਂ ਮੋਡੈਲਿਟੀਜ਼ ਨੇ ਉਹ ਹੁਣ ਤੈਅ ਕਰਨ ਵਾਸਤੇ ਛੇਤੀ ਮੀਟਿੰਗ ਇੱਕ ਦੋ ਦਿਨਾਂ ਵਿੱਚ ਕਰਾਂਗੇ ਔਰ ਕਰਕੇ ਸਾਰੇ ਪੰਦਰਾਂ ਤਾਰੀਖ ਦੀ ਮੀਟਿੰਗ ਰੱਖੀ ਹੈ, ਪੰਦਰਾਂ ਨੂੰ ਅਸੀਂ ਤੈਅ ਕਰਕੇ ਸਾਰਾ ਮੋਰਚਾ ਜਿਹੜਾ, ਸਾਰੀਆਂ ਧਿਰਾਂ ਜਿਹੜੀਆਂ delhi ਇਕੱਠੀਆਂ ਸੀ, ਉਹ ਸਾਰੀਆਂ ਮਿਲ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਦੀ ਜਿੱਤ ਪ੍ਰਾਪਤ ਕਰਾਂਗੇ।
ਅਸੀਂ ਪਹਿਲਾਂ ਇਸ ਮੋਰਚੇ 'ਚ ਜਦੋਂ ਆਏ ਹਾਂ, dallewal ਸਾਹਿਬ ਦੀ ਚਾਲੀਵੇਂ ਦਿਨ 'ਚ ਉਹਨਾਂ ਦੀ ਮਰਨ ਵਰਤ ਹੋਈ ਦਾ ਦਿਨ ਸਮਾਂ ਚਲਾ ਗਿਆ। ਉਹਨਾਂ ਦੀ ਸਿਹਤ ਜਿਹੜੀ ਇਸ ਵੇਲੇ ਬਹੁਤ ਨਾਜ਼ੁਕ ਹਾਲਤ 'ਚ ਹੈ, ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ। ਪਰ ਜਿਹੜਾ ਸਾਨੂੰ ਉਹਨਾਂ ਦੇ ਮਿਲਣ ਦਾ ਤਰੀਕਾਕਾਰ ਲੱਗਿਆ, ਉਹ ਰਾਤਰੀ ਤੇ ਬਹੁਤ ਪੋਜ਼ੀਟਿਵ ਤੇ ਰੌਂਦ ਆ। ਦੂਜਾ, ਜਿਹੜਾ ਸਾਥੀਆਂ ਨੇ ਸਾਨੂੰ ਇੱਥੇ ਰਿਸੀਵ ਕਰਕੇ ਸਾਨੂੰ ਮਾਨ ਸਤਿਕਾਰ ਦਿੱਤਾ ਹੈ, ਸ਼ਲਾਘਾਯੋਗ। ਸਾਡੇ ਵਖਰੇਵੇਂ ਨੇ, ਇੱਕ ਥਾਂ ਰਹਿਣਗੇ। ਦੁਸ਼ਮਣ ਸਾਡਾ ਸਾਂਝਾ ਹੈ, ਮੰਗਾਂ ਸਾਡੀਆਂ ਸਾਂਝੀਆਂ। ਅਸੀਂ ਸਾਰੇ ਇਕੱਠੇ ਹੋ ਕੇ ਉਪਰਾਲਾ ਕਰੀਏ, ਜੇ ਇਕਜੁੱਟਤਾ ਬਣ ਸਕਦੀ ਹੈ, ਬਹੁਤ ਵਧੀਆ ਗੱਲ। ਜੇ ਇਕਜੁੱਟਤਾ ਜੇ ਦੂਰ ਪਈ ਹੈ, ਕੋਈ ਅੜਿੱਕੇ ਹੈ, ਤਾਂ ਆਪਾਂ ਇਕੱਠੇ ਹੋ ਕੇ ਸਾਥ ਸਟੇਟ ਤੇ ਸੱਟ ਮਾਰੀਏ। ਇਸ ਗੱਲ ਦਾ ਪਰਹੇਜ਼ ਰੱਖੀਏ ਕਿ ਕੋਈ ਆਗੂ ਦੂਜਾ ਆਗੂ, ਕੋਈ ਫੋਰਮ ਦੂਜੇ ਫੋਰਮ ਦੇ ਖਿਲਾਫ ਸਟੇਟਮੈਂਟ ਨਾ ਦੇਵੇ।
ਜਿਹੜੇ ਅਸੀਂ ਦੋ ਫੋਰਮ ਤਾਂ ਲੜ ਹੀ ਰਹੇ ਹਾਂ, ਤੀਜੇ ਫੋਰਮ ਵਾਲੇ ਵੀ ਜਿਹੜੇ ਅੱਜ ਸਪੈਸ਼ਲ ਇੱਥੇ ਖਨੌਰੀ ਦੇ ਵਿੱਚ ਜਿਹੜੇ ਉਹ ਆਗੂ ਆਏ ਨੇ, ਉਹਨਾਂ ਨੇ ਇੱਕ ਸਾਨੂੰ ਲੈਟਰ ਦੇ ਕੇ ਗਏ ਨੇ ਪੰਦਰਾਂ ਤਰੀਕ ਦੀ ਤਰੀਕ ਵਾਲਾ। ਉਹ ਅਸੀਂ ਦੋਨਾਂ ਫੋਰਮ ਵੱਲੋਂ ਇਹ ਕਿਹਾ ਕਿ ਜਿਹੜੀ dallewal ਸਾਹਿਬ ਦੀ ਸਿਹਤ ਹੈ ਉਹ ਐਮਰਜੈਂਸੀ ਦੇ ਵਿੱਚ ਹੈ। ਜੇ ਹੁਣ ਕਹਿਣਾ ਹੋਵੇ, ਜੇ ਡਾਕਟਰਾਂ ਦਾ ਕੋਈ ਹਸਪੀਟਲ ਦੇ ਵਿੱਚ ਹੋਵੇ ਤਾਂ ਡਾਕਟਰ ਇਹ ਕਹਿ ਸਕਦੇ ਆ ਵੀ ਐਮਰਜੈਂਸੀ ਹੈ। ਐਮਰਜੈਂਸੀ ਦੇ ਹਾਲਾਤ ਦੇ ਵਿੱਚ ਇਸ ਵੇਲੇ ਅਸੀਂ ਉਹਨਾਂ ਸਾਥੀਆਂ ਨੂੰ ਅਪੀਲ ਕਰਾਂਗੇ ਕਿ ਹੁਣ ਸਮਾਂ ਮੀਟਿੰਗ ਦਾ ਨਹੀਂ, ਹੁਣ ਸਮਾਂ ਮੋਰਚੇ ਨੂੰ ਮਜ਼ਬੂਤ ਕਰਕੇ ਮੋਰਚੇ ਦੀ ਸਪੋਰਟ ਦੇ ਵਿੱਚ ਉਤਰਨ ਦਾ ਹੈ। ਪੂਰੇ ਭਾਰਤ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਹਰੇਕ ਦਾ ਧਿਆਨ ਇਹ ਹੈ ਕਿ ਇਸ ਖਨੌਰੀ ਮੋਰਚੇ ਦੀਆਂ ਮੰਗਾਂ ਲਾਗੂ ਹੋਣ ਤੇ dallewal ਸਾਹਿਬ ਦੀ ਵੀ ਸਿਹਤ ਬਚੇ। ਤਾਂ ਅਸੀਂ ਅਪੀਲ ਕਰਾਂਗੇ ਕਿ ਪੰਦਰਾਂ ਤਰੀਕ ਬਹੁਤ ਦੂਰ ਹੈ। ਉਹਨਾਂ ਨਾਲ ਸਾਡੀ ਆਗੂਆਂ ਨਾਲ ਗੱਲਬਾਤ ਵੀ ਹੋਈ ਅੰਦਰ।